Mission Punjab ਤੇ ਸਵਾਗਤ। ਅੱਜ ਗੱਲ ਕਰਨ ਜਾ ਰਹੀ ਹਾਂ ਕਿ ਹੁਨਰ ਜਿਸ ਕੋਲ ਹੋਵੇ, ਉਹ ਆਪਣਾ ਰੰਗ ਦਿਖਾ ਹੀ ਦਿੰਦਾ ਹੈ। ਮੈਂ ਦੋ ਛੋਟੀਆਂ-ਛੋਟੀਆਂ ਵੀਡੀਓ ਦਿਖਾਉਂਦੀ ਹਾਂ। ਇੱਕ ਹੈ ਏਅਰ ਹੋਸਟ ਦੀ ਤੇ ਦੂਜੀ ਇੱਕ 65 ਸਾਲਾ ਤਾਇਕਵਾਂਡੋ ਉਸਤਾਦ ਦੀ। ਦੋਹਾਂ ਦੇ ਐਕਸ਼ਨ ਦੇਖੋ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਏਅਰ ਹੋਸਟ ਨੂੰ ਜਿਮਨਾਸਟਿਕ ਖੇਡਾਂ 'ਚ ਹਿੱਸਾ ਲੈਣਾ ਚਾਹੀਦਾ, ਉਹ ਦੇਸ਼ ਲਈ ਗੋਲਡ ਮੈਡਲ ਜਿੱਤ ਸਕਦੀ ਹੈ ਤੇ ਬਜ਼ੁਰਗ ਕਰਾਟੇ ਉਸਤਾਦ ਸਾਨੂੰ ਸਿੱਖਿਆ ਦੇ ਰਹੇ ਕਿ ਇੱਛਾ ਸ਼ਕਤੀ ਤੇ ਖਾਣ ਪੀਣ ਤੇ ਕੰਟਰੋਲ ਹੋਵੇ ਜਾਂ ਵਡੇਰੀ ਉਮਰ ਵੀ ਸਰੀਰ ਤੇ ਅਸਰ ਨਹੀਂ ਕਰਦੀ।